ਅਮਰੀਕਾ ਵਾਂਗ ਹੁਣ ਪੰਜਾਬ ਪੁਲਿਸ ਦੇ ਕੋਲ ਵੀ ਹਾਈ ਟੈਕ ਗੱਡੀਆਂ ਨੇ। ਸੜਕ ਉੱਤੇ ਭੱਜਣ ਵਾਲੀਆਂ, ਸ਼ੂਕਦੀਆਂ ਜਾਂਦੀਆਂ ਹਾਈ ਟੈਕ ਗੱਡੀਆਂ ਪੰਜਾਬ ਪੁਲਿਸ ਵਰਤ ਰਹੀ ਹੈ, ਉਸੇ ਤਰ੍ਹਾਂ ਦੀਆਂ ਜਿਵੇਂ ਦੀਆਂ ਅਮਰੀਕੀ ਪੁਲਿਸ ਵਰਤਦੀ ਹੈ। ਇਹ ਦਾਅਵਾ ਕੀਤਾ ਆ ਐਨ ਆਰ ਆਈ ਮੰਤਰੀ ਕੁਲਦੀਪ ਧਾਲੀਵਾਲ ਨੇ। ਰਸਤੇ ਦੇ ਵਿੱਚ ਜਾ ਰਹੇ ਹੁੰਦੇ ਨੇ ਜਦੋਂ ਅਚਾਨਕ ਰੁਕ ਜਾਂਦੇ ਨੇ ਔਰ ਰੁਕ ਕੇ ਪੁਲਿਸ ਦੀਆਂ ਗੱਡੀਆਂ ਦਾ ਕਾਫਲਾ ਵੇਖਦੇ ਨੇ, ਵੇਖ ਕੇ ਖੁਸ਼ ਹੁੰਦੇ ਨੇ ਤੇ ਉੱਥੇ ਹੀ ਇਹ ਬਿਆਨ ਜਾਰੀ ਕਰਦੇ ਨੇ। ਕਹਿੰਦੇ ਨੇ ਕਿ ਉਹ ਕਾਫੀ ਵੱਡਾ ਅਰਸਾ ਜਿਹੜਾ ਆ ਉਹ ਵਿਦੇਸ਼ ਰਹਿ ਕੇ ਆਏ ਨੇ, ਅਮਰੀਕਾ ਰਹਿ ਕੇ ਆਏ ਨੇ ਔਰ ਉਹ ਜਾਣਦੇ ਨੇ ਕਿ ਵਿਦੇਸ਼ੀ ਧਰਤੀ ਉੱਤੇ ਜੋ ਪੁਲਿਸ ਗੱਡੀਆਂ ਵਰਤਦੀ ਹੈ, ਇਸਤੇਮਾਲ ਕਰਦੀ ਹੈ, ਵਿਦੇਸ਼ੀ ਪੁਲਿਸ ਇਸਤੇਮਾਲ ਕਰਦੀ ਹੈ। ਹੁਣ ਉਹਨਾਂ ਦਾ ਦਾਅਵਾ ਆ ਕਿ ਉਹੀ ਉਸੇ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਪੰਜਾਬ ਦੀ ਪੁਲਿਸ ਇਸਤੇਮਾਲ ਕਰ ਰਹੀ ਹੈ। ਉਹਨਾਂ ਦਾ ਦਾਅਵਾ ਹੈ ਕਿ CM bhagwant mann ਨੇ ਵਿਦੇਸ਼ੀ ਪੁਲਿਸ ਵਾਲੀਆਂ ਗੱਡੀਆਂ ਪੰਜਾਬ ਪੁਲਿਸ ਨੂੰ ਦਵਾ ਦਿੱਤੀਆਂ ਨੇ ਔਰ ਜਿੱਥੇ ਸੜਕ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਦੇਸ਼ੀ ਪੁਲਿਸ ਆਪਣੀਆਂ ਹਾਈ ਟੈਕ ਗੱਡੀਆਂ ਦੇ ਵਿੱਚ ਰਵਾਨਾ ਹੁੰਦੀ ਹੈ, ਉਸੇ ਤਰ੍ਹਾਂ ਹੁਣ ਪੰਜਾਬ ਪੁਲਿਸ ਵੀ ਸੜਕ ਸੁਰੱਖਿਆ ਦੇ ਵਿੱਚ ਆਪਣੀਆਂ ਹਾਈ ਟੈਕ ਗੱਡੀਆਂ ਦੇ ਵਿੱਚ ਰਵਾਨਾ ਹੋਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ CM bhagwant mann ਦੀ ਅਗਵਾਈ ਦੇ ਵਿੱਚ ਸੜਕ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ, ਟ੍ਰੈਫਿਕ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਪੁਲਿਸ ਦੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ, ਜਿਨ੍ਹਾਂ ਦਾ ਮੇਨ ਕੰਮ ਇਹੀ ਸੀ ਕਿ ਸੜਕ ਦੇ ਉੱਤੇ ਸੁਰੱਖਿਆ ਮੁਕੱਰਰ ਕੀਤੀ ਜਾਵੇ, ਜਿਸ ਵਾਸਤੇ ਹੁਣ ਇਹਨਾਂ ਟੀਮਾਂ ਨੂੰ ਸਪੈਸ਼ਲ ਗੱਡੀਆਂ ਦਿੱਤੀਆਂ ਗਈਆਂ ਨੇ ਔਰ ਕੁਲਦੀਪ ਧਾਲੀਵਾਲ ਜਿਹੜੇ ਐਨ ਆਰ ਆਈ ਮੰਤਰੀ ਨੇ ਉਹ ਇਹਨਾਂ ਗੱਡੀਆਂ ਨੂੰ ਹਾਈ ਟੈਕ ਗੱਡੀਆਂ ਦੱਸ ਰਹੇ ਨੇ, ਉਸੇ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਅਮਰੀਕੀ ਪੁਲਿਸ ਜਾਂ ਫਿਰ ਵਿਦੇਸ਼ੀ ਪੁਲਿਸ ਆਪਣੇ ਰੋਜ਼ਮਰਰਾ ਦੇ ਕੰਮਕਾਰ ਦੇ ਵਾਸਤੇ, ਪ੍ਰਸ਼ਾਸਨਿਕ ਕੰਮਕਾਰ ਦੇ ਵਾਸਤੇ ਵਰਤਦੀਆਂ ਨੇ। ਕੁਲਦੀਪ ਧਾਲੀਵਾਲ ਨੇ ਇਹ ਇਹੋ ਜਿਹਾ ਬਿਆਨ ਕਿਉਂ ਦਿੱਤਾ ਹੈ ਔਰ ਕੀ ਇਹ ਗੱਡੀਆਂ ਅਸਲ ਦੇ ਵਿੱਚ ਹਾਈ ਟੈਕ ਗੱਡੀਆਂ ਨੇ? ਆਓ ਉਹਨਾਂ ਦੇ ਇਸ ਬਿਆਨ ਦੇ ਵਿੱਚ ਸੁਣ ਲੈਂਦੇ ਹਾਂ।
ਇਹ ਸਰ, ਇਹ ਦੇਖੋ ਡਰਾਈਵਰ ਕੀ ਕਹਿ ਰਿਹਾ। ਇਹ ਕਹਿੰਦੇ ਕਿ ਜਿੰਨੀ ਇਹਨਾਂ ਦੀ ਸਰਵਿਸ ਕਿੰਨੀ ਹੋਈ ਤੁਹਾਡੀ?
ਮੇਰੀ ਪੈਂਤੀ ਸਾਲ ਜਾ ਰਹੀ ਹੈ।
ਇਹ ਕਹਿੰਦੇ ਪੈਂਤੀ ਸਾਲ ਦੀ ਸਰਵਿਸ 'ਚ ਪੰਜਾਬ ਪੁਲਿਸ ਨੂੰ ਪਹਿਲੀ ਵਾਰ ਇਦਾਂ ਦੀਆਂ ਗੱਡੀਆਂ ਮਿਲੀਆਂ। ਔਰ ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਮਾਲ ਹੈ, ਉਹਨਾਂ ਦੀ ਸੋਚ ਦਾ। ਉਹ ਮੈਂ ਸਮਝਦਾ ਕਿ ਹੁਣ ਸੜਕਾਂ ਦੇ ਉੱਤੇ ਐਕਸੀਡੈਂਟ ਜਿਹੜੇ ਆ
ਉਹ ਕਾਫੀ ਮਤਲਬ ਇਹਦੇ 'ਚ ਘੱਟ ਜਾਣਗੇ।
ਘਟ ਜਾਣਗੇ, ਬਹੁਤ ਘਟ ਜਾਣਗੇ, ਸਮਝਦੇ ਦੀ ਗੱਲ।
ਜੀ ਸਰ।
ਔਰ ਪਹਿਲੀ ਵਾਰ ਪੰਜਾਬ ਪੁਲਿਸ ਨੂੰ ਇਦਾਂ ਦੀ ਗੱਡੀ ਮਿਲੀ ਹੈ, ਕਮਾਲ ਹੈ। ਸੀਐਮ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਜ਼ਾ ਆ ਗਿਆ ਗੱਡੀ ਦੇਖ ਕੇ। ਰਸਤੇ 'ਚ ਜਾ ਰਹੇ ਸੀ ਅੰਮ੍ਰਿਤਸਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਤਰਨਤਾਰਨ ਤਰਨਤਾਰਨ ਜ਼ਿਲ੍ਹੇ ਦੀਆਂ ਨੌ ਨੌ ਗੱਡੀਆਂ ਤਰਨਤਾਰਨ ਜ਼ਿਲ੍ਹੇ ਨੂੰ ਜਾ ਰਹੀਆਂ ਤੇ ਲੈ ਕੇ ਆਏ ਆ ਡਰਾਈਵਰ ਭਰਾ ਸਾਡੇ, ਬਹੁਤ ਪੁਲਿਸ ਅਫਸਰ ਜਿਹੜੇ ਖੁਸ਼ ਨੇ।
ਹਾਂਜੀ, ਤਰਨਤਾਰਨ ਗੱਡੀ।
ਸੋ ਮਜ਼ਾ ਆ ਗਿਆ ਅੱਜ ਗੱਡੀ ਦੇਖ ਕੇ। ਕਿੰਨੇ ਦਿਨਾਂ ਦਾ ਮਨ ਨੂੰ ਉਡੀਕ ਸੀਗੀ ਕਿ ਮਾਨ ਸਾਹਿਬ ਨੇ ਜਿਹੜਾ ਪੰਜਾਬ ਪੰਜਾਬ ਨਿਵਾਸੀਆਂ ਨੂੰ ਤੋਹਫਾ ਦਿੱਤਾ, ਪੰਜਾਬ ਪੁਲਿਸ ਦੀ ਇੱਕ ਵੱਡੀ ਜ਼ਿੰਮੇਵਾਰੀ ਲਾਈ ਹੈ, ਇਹਨੂੰ ਦੇਖੀਏ। ਸੋ ਬਹੁਤ ਮਜ਼ਾ ਆਇਆ। ਮਾਨ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਬਾਰੇ ਇੰਨਾ ਵਧੀਆ ਸੋਚ ਰਹੇ ਹੋ।
Subscribe to Oneindia channel and never miss an update.